ਹੁਣੇ-ਹੁਣੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਰਾਜਵੀਰ ਜਵੰਦਾ ਨੇ ਇਲਾਜ ਦੌਰਾਨ ਆਪਣਾ ਦਮ ਤੋੜਿਆ ਹੈ ਸੋ ਆਖਰ 11 ਦਿਨ ਕੀਤੀਆਂ ਅਰਦਾਸਾਂ ਵੀ ਕੰਮ ਨਹੀਂ ਆਈਆਂ ਨੇ ਰਾਜਵੀਰ ਜਵੰਦਾ ਜਿਥੇ ਕਿ ਵੈਂਟੀਲੇਟਰ سپورਟਰ ਤੇ ਸਨ ਜਿੱਥੇ ਕਿ ਰਾਤ ਉਹਨਾਂ ਦੇ ਸੰਸਾਰ ਤੋਂ ਚਲੇ ਜਾਣ ਦੀ ਖਬਰ ਜਿਹੜੀ ਹੈ ਪ੍ਰਾਪਤ ਹੋਈ ਹੈ ਜਿਸ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਇਹ ਤੁਹਾਨੂੰ ਦੱਸਦੀ ਹੈ ਕਿ ਰਾਜਵੀਰ ਜਵੰਦਾ ਕੇ ਹੁਣ ਇਸ ਸੰਸਾਰ ਦੇ ਵਿੱਚ ਨਹੀਂ ਰਹੇ ਨੇ ਉਹਨਾਂ ਦੇ ਪਰਿਵਾਰਕ ਮੈਂਬਰ ਤੇ ਉਹਨਾਂ ਦੇ ਚਾਉਣ ਵਾਲੇ ਜਿਹੜੇ ਨੇ ਉਹ ਅੰਦਰੋਂ ਟੁੱਟ ਚੁੱਕੇ ਨੇ ਤੇ ਹੁਣੇ ਹੀ ਉਹ ਮੋਹਾਲੀ ਦੇ ਫੋਟੇ ਹਸਪਤਾਲ ਦੇ ਵਿੱਚ ਪਹੁੰਚਨੇ ਸ਼ੁਰੂ ਹੋ ਚੁੱਕੇ ਨੇ ਆਪਣੇ ਚਹੇਤਾ ਗਾਇਕ ਨੂੰ ਵੇਖਣ ਦੇ ਲਈ ਉੱਥੇ ਭੀੜ ਲੱਗਣੀ ਸ਼ੁਰੂ ਹੋ ਚੁੱਕੀ ਹੈ ਫਿਲਹਾਲ ਉਹਨਾਂ ਦਾ ਅੰਤਿਮ ਸੰਸਕਾਰ ਕਿੱਥੇ ਕੀਤਾ ਜਾ ਇਸ ਦੇ ਬਾਰੇ ਤੁਹਾਨੂੰ ਜਰੂਰ ਦੱਸਣਾ ਚਾਹਾਂਗੇ ਫਿਲਹਾਲ ਕੋਈ ਖਬਰ ਜਿਹੜੀ ਹੈ ਹਲੇ ਸਾਹਮਣੇ ਨਹੀਂ ਆਈ ਹੈ ਜਿੱਤੇ ਕਿ ਗੰਭੀਰ ਸੱਟਾਂ ਹੋਣ ਦਾ ਕਾਰਨ ਹੀ ਉਹਨਾਂ ਦੇ ਦਮ ਤੋੜਨ ਦਾ ਅਸਲ ਕਾਰਨ ਦੱਸਿਆ ਜਾ ਰਿਹਾ ਹੈ ਸੋ ਆਖਰ ਇੰਨੀਆਂ ਸੱਟਾਂ ਲੱਗਣ ਦੇ ਬਾਵਜੂਦ ਉਹਨਾਂ ਨੇ ਦਮ ਤੋੜਿਆ ਏ ਡਾਕਟਰਸ ਵੀ ਜਿਹੜੇ ਨੇ ਨਹੀਂ ਬਚਾ ਪਾਏ ਨੇ ਤੇ ਲੱਖਾਂ ਕੀਤੀਆਂ ਅਰਦਾਸਾਂ ਵੀ ਜਿਹੜੀਆਂ ਨੇ ਫਿੱਕੀਆਂ ਪਈਆਂ ਨੇ ਸੋ ਆਖਰ ਰਾਜਵੀਰ ਜਵੰਦਾ ਸਾਡੇ ਵਿਚਕਾਰ ਨਹੀਂ ਰਹੇ ਨੇ